ਸੰਗਤ ਜੀ, ਕੀ ਤੁਹਾਨੂੰ ਪਤਾ ਅੱਜ ਦੇ ਦਿਨ ਯਾਨੀ ਅਠਾਈ ਫਰਵਰੀ ਉੱਨੀ ਸੌ ਤਰਾਨਵੇਂ ਵਾਲੇ ਦਿਨ ਲਗਾਤਾਰ ਛੱਤੀ ਘੰਟੇ ਪੁਲਿਸ ਦੇ ਨਾਲ ਮੁਕਾਬਲਾ ਕਰਨ ਤੋਂ ਬਾਅਦ ਕੌਮ ਦੇ ਮਹਾਨਾਇਕ ਸ਼ਹੀਦ Baba Gurbachan Singh Ji manochahal ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। ਆਓ ਜਾਣਦੇ ਹਾਂ ਇਸ ਵੀਡੀਓ ਵਿੱਚ ਸ਼ਹੀਦ Baba Gurbachan Singh manochahal ਜੀ ਦਾ ਜੀਵਨ ਅਤੇ ਸ਼ਹਾਦਤ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਇੱਕ ਬੇਨਤੀ ਹੈ, ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਆਪਣਾ ਇਹ ਚੈਨਲ ਜਰੂਰ ਫੋਲੋ ਕਰਿਓ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਅਜੋਕੇ ਸਿੱਖ ਸੰਘਰਸ਼ ਦੇ ਯੋਧੇ Baba Gurbachan Singh Ji manochahal ਨੂੰ ਸਿੱਖ ਇਤਿਹਾਸ ਵਿੱਚ ਇੱਕ ਮਹਾਨਾਇਕ ਦੀ ਛਵੀ ਦੇ ਨਾਲ ਜਾਣਿਆ ਜਾਂਦਾ ਹੈ। ਖਾੜਕੂਵਾਦ ਦੇ ਜਿਨ੍ਹਾਂ ਦਹਾਕਿਆਂ ਦੇ ਵਿੱਚ ਪੁਲਿਸ ਸਿੱਖ ਨੌਜਵਾਨਾਂ ਨੂੰ ਘਰਾਂ ਵਿੱਚੋਂ ਕੱਢ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਉਹਨਾਂ ਨੂੰ ਸ਼ਹੀਦ ਕਰ ਰਹੀ ਸੀ, ਉਸ ਵਕਤ ਇਸ ਯੋਧੇ ਨੇ ਲਗਾਤਾਰ ਛੱਤੀ ਘੰਟੇ ਪੁਲਿਸ ਦੇ ਨਾਲ ਮੁਕਾਬਲਾ ਕੀਤਾ ਅਤੇ ਆਪਣੇ ਪੰਜ ਸਾਥੀਆਂ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ। Baba Gurbachan Singh manochahal ਹੋਣਾ ਨੇ ਉੱਨੀ ਸੌ ਚੁਰਾਸੀ ਵਿੱਚ ਭਿੰਡਰਾਂਵਾਲਾ ਟਾਈਗਰ ਫੋਰਸ ਆਫ ਖਾਲਿਸਤਾਨ ਦੀ ਸਥਾਪਨਾ ਕੀਤੀ ਅਤੇ ਅਪ੍ਰੈਲ ਉੱਨੀ ਸੌ ਛਿਆਸੀ ਤੋਂ ਜਨਵਰੀ ਉੱਨੀ ਸੌ ਸਤਾਸੀ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਸੇਵਾ ਨਿਭਾਈ ਅਤੇ ਮਹਾਫਰਮਾਨ ਜਬ ਆਪ ਕੀ ਔਧ ਨਿਦਾਨ ਬਣੇ ਦੇ ਹੁਕਮਾਂ ਮੁਤਾਬਕ ਆਖਰੀ ਸਮੇਂ ਬਾਬਾ ਮਾਨੋਚਾਹਲ ਨੇ ਭਾਰਤੀ ਸੁਰੱਖਿਆ ਬਲਾਂ ਦੇ ਘੇਰੇ ਵਿੱਚ ਆ ਜਾਣ ਤੋਂ ਮਗਰੋਂ ਪੁਲਿਸ ਅੱਗੇ ਸਮਰਪਣ ਕਰਨ ਦੀ ਬਜਾਏ ਇੱਕ ਜੁਝਾਰੂ ਵਾਲੀ ਜੁਰਤ ਭਰਪੂਰ ਮੌਤ ਨੂੰ ਗਲੇ ਲਗਾਉਣ ਨੂੰ ਤਰਜੀਹ ਦੇ ਕੇ ਇੱਕ ਸੂਰਬੀਰ ਮਹਾਹੀਰੋ ਵਾਲੀ ਭੂਮਿਕਾ ਨਿਭਾਈ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਾਲੇ ਨਿਰੰਕਾਰੀ ਕਾਂਡ ਦੇ ਦੌਰਾਨ ਬਾਬਾ ਮਾਨੋਚਾਹਲ ਜੀ ਦੀ ਬਾਂਹ ਵਿੱਚ ਗੋਲੀ ਲੱਗਣ ਕਾਰਨ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ ਸਨ। ਬਸ ਇੱਥੋਂ ਹੀ ਉਹਨਾਂ ਦੇ ਸੰਘਰਸ਼ਮਈ ਜੀਵਨ ਦੀ ਗਾਥਾ ਸ਼ੁਰੂ ਹੋ ਗਈ ਸੀ। ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਮਹਾਨ ਸ਼ਖਸੀਅਤ ਤੋਂ ਇੰਨੇ ਪ੍ਰਭਾਵਿਤ ਹੋਏ ਸਨ ਕਿ ਆਪ ਨੇ ਮਹਾਂਪੁਰਖਾਂ ਦੇ ਨਾਮ ਨੂੰ ਸਮਰਪਿਤ ਭਿੰਡਰਾਂਵਾਲਾ ਟਾਈਗਰ ਫੋਰਸ ਨਾਮ ਦੀ ਜਥੇਬੰਦੀ ਬਣਾਈ। ਪੁਲਿਸ ਅਤੇ ਭਾਰਤੀ ਫੌਜ ਅਤੇ ਨੀਮ ਫੌਜੀ ਬਲਾਂ ਨੇ ਆਪ ਨੂੰ ਨੌ ਵਾਰ ਘੇਰਾ ਪਾਇਆ, ਪਰ ਆਪ ਹਰ ਵਾਰੀ ਪੁਲਿਸ ਨੂੰ ਝਪਕੀ ਦੇ ਕੇ ਬਚ ਕੇ ਨਿਕਲ ਜਾਂਦੇ ਰਹੇ। ਇੰਜ ਆਪ ਜੀ ਦੀ ਸੁਰੱਖਿਆ ਫੋਰਸਾਂ ਨਾਲ ਲੁਕਣਮੀਚੀ ਲਗਾਤਾਰ ਚੱਲਦੀ ਰਹਿੰਦੀ ਸੀ। ਇਸ ਦੌਰਾਨ ਬਾਬਾ ਮਾਨੋਚਾਹਲ ਅਤੇ ਉਹਨਾਂ ਦੇ ਸਾਥੀਆਂ ਨੇ ਗੁਰੀਲਾ ਜੰਗੀ ਤਰੀਕਾ ਅਪਣਾ ਲਿਆ ਸੀ। ਬਾਬਾ ਮਾਨੋਚਾਹਲ ਅਤੇ ਉਹਨਾਂ ਦੇ ਨਾਲ ਦੇ ਸਾਥੀ ਜੁਝਾਰ ਸਿੰਘ ਅਚਨਚੇਤ ਬਿਜਲੀ ਦੀ ਫੁਰਤੀ ਨਾਲ ਸੁਰੱਖਿਆ ਬਲਾਂ ਤੇ ਗੁਰੀਲਾ ਹਮਲਾ ਕਰਦੇ ਅਤੇ ਗਾਇਬ ਹੋ ਜਾਂਦੇ। ਸਿੰਘਾਂ ਦੀ ਇਹ ਕਾਰਵਾਈ ਸੁਰੱਖਿਆ ਬਲਾਂ ਦੀ ਸੋਚ ਤੋਂ ਕਿਤੇ ਪਰਾਂ ਹੋ ਚੁੱਕੀ ਸੀ। ਅਨੇਕਾਂ ਵਾਰੀ ਹਜ਼ਾਰਾਂ ਦੀ ਗਿਣਤੀ ਵਿੱਚ ਸੁਰੱਖਿਆ ਬਲ Baba Gurbachan Singh Ji manochahal ਦੇ ਛੁਪਣਗਾਹਾਂ ਨੂੰ ਆ ਘੇਰਦੇ, ਜਿੱਥੇ ਅਸਲੀ ਮੁਕਾਬਲੇ ਹੁੰਦੇ ਅਤੇ ਪੁਲਿਸ ਹੱਥ ਹੀ ਮਲਦੀ ਰਹਿ ਜਾਂਦੀ। ਆਖਰ ਰਟੌਲ ਪਿੰਡ ਵਿਖੇ ਆਪ ਦੇ ਨਾਲ ਪੁਲਿਸ ਦਾ ਸਿੱਧਾ ਮੁਕਾਬਲਾ ਹੋਇਆ, ਜਿੱਥੇ ਪੰਜ ਸਿੰਘਾਂ ਦੇ ਨਾਲ ਆਪ ਨੇ ਛੱਤੀ ਘੰਟੇ ਪੁਲਿਸ ਨਾਲ ਸਿੱਧਾ ਆਮੋ ਸਾਹਮਣੇ ਮੁਕਾਬਲਾ ਕੀਤਾ। ਪੁਲਿਸ ਨੇ ਬਾਬਾ ਮਾਨੋਚਾਹਲ ਨੂੰ ਗ੍ਰਿਫਤਾਰ ਕਰਨ ਦੇ ਇਰਾਦੇ ਨਾਲ ਆਪ ਦੇ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਵਿੱਚੋਂ ਤਰਤਾਲੀ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਅਣਮਨੁੱਖੀ ਤਸੀਹੇ ਦਿੱਤੇ। ਕੁਝ ਕੁ ਨੂੰ ਸ਼ਹੀਦ ਕਰ ਦਿੱਤਾ ਗਿਆ। ਪੁਲਿਸ ਨੇ ਆਪ ਨੂੰ ਜਿੰਦਾ ਜਾਂ ਮੁਰਦਾ ਗ੍ਰਿਫਤਾਰ ਕਰਵਾਉਣ ਦੇ ਲਈ ਆਪ ਦੇ ਸਿਰ ਪੱਚੀ ਲੱਖ ਦਾ ਇਨਾਮ ਐਲਾਨ ਕਰ ਰੱਖਿਆ ਸੀ। ਬਾਬਾ ਗੁਰਬਚਨ ਸਿੰਘ manochahal ਦਾ ਜਨਮ ਛੇ ਜੂਨ ਉੱਨੀ ਸੌ ਚੁਰੰਜਾ ਵਾਲੇ ਦਿਨ ਤਰਨਤਾਰਨ ਜ਼ਿਲ੍ਹੇ ਦੇ ਪਿੰਡ manochahal ਵਿਖੇ ਸਰਦਾਰ ਆਤਮਾ ਸਿੰਘ ਅਤੇ ਬੀਬੀ ਗੁਰਮੇਜ ਕੌਰ ਦੇ ਗ੍ਰਹਿ ਵਿਖੇ ਹੋਇਆ। ਦੇਸ਼ ਤੋਂ ਕੁਰਬਾਨ ਜਾਣ ਦੀ ਚਾਹ ਦੇ ਨਾਲ ਆਪ ਭਰ ਜਵਾਨੀ ਵਿੱਚ ਭਾਰਤੀ ਫੌਜ ਵਿੱਚ ਭਰਤੀ ਤਾਂ ਹੋਏ, ਪਰ ਜਿਸ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਚੁੱਕ ਕੇ ਆਪਨੇ ਦੇਸ਼ ਦੀ ਰੱਖਿਆ ਦਾ ਪ੍ਰਣ ਲਿਆ ਸੀ, ਉਸੇ ਇਸ਼ਟ ਦੀ ਇਸ ਦੇਸ਼ ਵਿੱਚ ਇਸ ਕਦਰ ਬੇਹੁਰਮਤੀ ਹੋਵੇਗੀ, ਇਹ ਕਦੇ ਕਿਸੇ ਸਿੱਖ ਨੇ ਸੋਚਿਆ ਵੀ ਨਹੀਂ ਸੀ। ਜਿਸ ਦੇਸ਼ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਸਦਕਾ ਆਜ਼ਾਦੀ ਮਿਲੀ ਹੋਵੇ, ਉਸੇ ਦੇਸ਼ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ੍ਰੀ ਦਰਬਾਰ ਸਾਹਿਬ ਤੋਂ ਇਲਾਵਾ ਅਨੇਕਾਂ ਹੋਰ ਗੁਰਦੁਆਰਾ ਸਥਾਨਾਂ ਤੇ ਹਿੰਦ ਫੌਜ ਵੱਲੋਂ ਟੈਂਕਾਂ ਨਾਲ ਹਮਲੇ ਕੀਤੇ ਜਾਣ, ਇਹ ਇੱਕ ਯੋਧ ਬਿਰਤੀ ਵਾਲੇ ਯੋਧੇ ਦੀ ਬਰਦਾਸ਼ਤ ਦੀ ਹੱਦ ਵਿੱਚ ਕਦੇ ਨਹੀਂ ਆ ਸਕਦਾ ਸੀ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਆਪ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ ਦੇ ਆਸ-ਪਾਸ ਦੇ ਪਿੰਡਾਂ ਵਿੱਚ ਖਾਲਸਾ ਰਾਜ ਦੀ ਪ੍ਰਾਪਤੀ ਦੇ ਲਈ ਇੱਕ ਹਸਤਾਖਰ ਸਿੱਖ ਲਹਿਰ ਦਾ ਆਯੋਜਨ ਕਰਕੇ ਖੁਦ ਇੱਕ ਨਾਇਕ ਦੀ ਭੂਮਿਕਾ ਨਿਭਾਈ। ਉੱਨੀ ਸੌ ਛਿਆਸੀ ਦੇ ਦੌਰਾਨ ਆਪ ਦੀਆਂ ਸੇਵਾਵਾਂ ਨੂੰ ਦੇਖਦਿਆਂ ਹੋਇਆਂ ਕੌਮ ਵੱਲੋਂ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਗਿਆ ਅਤੇ ਅਪ੍ਰੈਲ ਉੱਨੀ ਸੌ ਛਿਆਸੀ ਵਿੱਚ ਆਪ ਨੇ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਤੋਂ ਹੀ ਖਾਲਿਸਤਾਨ ਦੀ ਪ੍ਰਾਪਤੀ ਦਾ ਰਸਮੀ ਐਲਾਨ ਕੀਤਾ। ਜੂਨ ਉੱਨੀ ਸੌ ਚੁਰਾਸੀ ਦੇ ਇੰਦਰਾ ਗਾਂਧੀ ਵੱਲੋਂ ਕਰਵਾਏ ਗਏ ਸਾਕਾ ਨੀਲਾ ਤਾਰਾ ਭਾਵ ਆਪਰੇਸ਼ਨ ਬਲੂ ਸਟਾਰ ਦੌਰਾਨ ਸ਼ਹੀਦ ਹੋਏ ਸਿੰਘਾਂ ਦੇ ਲਈ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਂਕ ਮਹਿਤਾ ਵਿਖੇ ਇੱਕ ਸ਼ਹੀਦੀ ਸਮਾਗਮ ਕੀਤਾ ਗਿਆ, ਜਿਸ ਵਿੱਚ ਸਿੰਘਾਂ ਵੱਲੋਂ ਅਗਲੀ ਰਣਨੀਤੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਕਾਰ ਸੇਵਾ ਆਰੰਭ ਕਰਨ ਦੇ ਵਿਚਾਰ ਕਰਨ ਦੇ ਲਈ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਰਬੱਤ ਖਾਲਸਾ ਬਣਾਉਣਾ ਐਲਾਨ ਕੀਤਾ ਗਿਆ। ਸੋ ਇਸ ਦਿਨ ਸਰਬੱਤ ਖਾਲਸਾ ਦੇ ਇਕੱਠ ਵਿੱਚ ਦਮਦਮੀ ਟਕਸਾਲ ਵੱਲੋਂ baba Gurbachan Singh Ji manochahal ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕਰਨ ਦੇ ਪੇਸ਼ ਕੀਤੇ ਮਤੇ ਨੂੰ ਸਰਬੱਤ ਖਾਲਸਾ ਦੇ ਇਕੱਠ ਨੇ ਹੱਥ ਖੜੇ ਕਰਕੇ ਅਤੇ ਜੈਕਾਰਿਆਂ ਦੀ ਗੂੰਜ ਨਾਲ ਸਰਬ ਪ੍ਰਵਾਨਗੀ ਦੇ ਦਿੱਤੀ। ਇਸ ਮੌਕੇ ਹੀ ਕੌਮੀ ਮਸਲਿਆਂ ਦੇ ਹੱਲ ਅਤੇ ਸਿੱਖ ਸੰਘਰਸ਼ ਨੂੰ ਅਗਵਾਈ ਦੇਣ ਲਈ ਦਮਦਮੀ ਟਕਸਾਲ, ਸਿੱਖ ਸਟੂਡੈਂਟ ਫੈਡਰੇਸ਼ਨ ਅਤੇ ਸਾਂਝੇ ਅਕਾਲੀ ਦਲ ਦੇ ਆਪਸੀ ਸਹਿਯੋਗ ਦੇ ਨਾਲ ਪੰਜ ਮੈਂਬਰੀ ਪੰਥਕ ਕਮੇਟੀ ਦਾ ਐਲਾਨ ਕੀਤਾ ਗਿਆ, ਜਿਸ ਕਮੇਟੀ ਦੇ ਪਹਿਲੇ ਪੰਜ ਮੈਂਬਰਾਂ ਵਿੱਚ ਬਾਬਾ manochahal ਜੀ ਦਾ ਨਾਮ ਵੀ ਸ਼ਾਮਿਲ ਕੀਤਾ ਗਿਆ। ਪੰਜ ਮੈਂਬਰੀ ਪੰਥਕ ਕਮੇਟੀ ਵੱਲੋਂ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਉਚੇਚੀ ਸੱਦੀ ਪ੍ਰੈਸ ਕਾਨਫਰੰਸ ਵਿੱਚ ਖਾਲਿਸਤਾਨ ਦੇ ਸੰਘਰਸ਼ ਨੂੰ ਖਾਲਸਾ ਰਾਜ ਤੱਕ ਜਾਰੀ ਰੱਖਣ ਦਾ ਐਲਾਨ ਕੀਤਾ। ਸੋ ਇਸ ਐਲਾਨਨਾਮੇ ਤੇ ਅਮਲ ਕਰਦਿਆਂ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੇ ਭਿੰਡਰਾਂਵਾਲਾ ਟਾਈਗਰ ਫੋਰਸ ਦੀ ਸਥਾਪਨਾ ਕੀਤੀ ਤਾਂ ਜੋ ਸਿੱਖ ਸੰਘਰਸ਼ ਦੀ ਜੱਦੋ-ਜਹਿਦ ਨੂੰ ਹੋਰ ਤੇਜ਼ ਕੀਤਾ ਜਾ ਸਕੇ। ਇਸ ਤੋਂ ਬਾਅਦ ਆਪ ਜੀ ਦੀ ਸੁਰੱਖਿਆ ਬਲਾਂ ਦੇ ਨਾਲ ਲੁਕਣ ਮੀਚੀ ਲਗਾਤਾਰ ਚੱਲਦੀ ਰਹਿੰਦੀ। ਬਾਬਾ ਗੁਰਬਚਨ ਸਿੰਘ ਮਾਨੋਚਾਹਲ ਅਤੇ ਨਾਲ ਦੇ ਜੁਝਾਰੂ ਸਿੰਘ ਅਚਨਚੇਤ ਬਿਜਲੀ ਦੀ ਫੁਰਤੀ ਵਾਂਗ ਸੁਰੱਖਿਆ ਬਲਾਂ ਤੇ ਹਮਲਾ ਕਰਦੇ ਅਤੇ ਦੇਖਦਿਆਂ ਹੀ ਦੇਖਦਿਆਂ ਗਾਇਬ ਹੋ ਜਾਂਦੇ। ਇਹਨਾਂ ਦਿਨਾਂ ਦੀਆਂ ਅਖਬਾਰਾਂ ਇਹਨਾਂ ਗੱਲਾਂ ਨੂੰ ਲੈ ਕੇ ਭਰੀਆਂ ਰਹਿੰਦੀਆਂ ਸਨ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੰਥਕ ਕਮੇਟੀ ਦੇ ਗਠਨ ਦੇ ਲਈ ਬਾਬਾ ਮਾਨੋਚਾਹਲ ਦੀ ਜ਼ਿੰਮੇਵਾਰੀ ਨੂੰ ਭੁਲਾਇਆ ਨਹੀਂ ਜਾ ਸਕਦਾ। ਸਾਲ ਉੱਨੀ ਸੌ ਸਤਾਸੀ ਦੌਰਾਨ ਆਪਣੇ ਭਾਈ ਵਸਨ ਸਿੰਘ ਜਫਰਵਾਲ ਦੇ ਸਹਿਯੋਗ ਨਾਲ ਭਿੰਡਰਾਂਵਾਲਾ ਟਾਈਗਰ ਫੋਰਸ ਦੀ ਸਥਾਪਨਾ ਕੀਤੀ। ਬਾਅਦ ਵਿੱਚ ਬਾਬਾ ਮਾਨੋਚਾਹਲ ਅਤੇ ਬਾਬਾ ਜਫਰਵਾਲ ਵਿਚਕਾਰ ਖਿਆਲਾਂ ਦੀ ਸਾਂਝ ਟੁੱਟਣ ਕਾਰਨ ਦੋਵੇਂ ਵੱਖ ਹੋ ਗਏ, ਪਰ ਇਸ ਕਾਰਨ ਬਾਬਾ ਮਾਨੋਚਾਹਲ ਨੇ ਸਿੱਖ ਸੰਘਰਸ਼ ਦੀ ਲਹਿਰ ਵਿੱਚ ਕੋਈ ਕਮੀ ਨਾ ਆਉਣ ਦਿੱਤੀ। ਆਪ ਦਾ ਸੰਘਰਸ਼ ਸੁਰੱਖਿਆ ਬਲਾਂ ਲਈ ਇੱਕ ਦਹਿਸ਼ਤ ਦਾ ਕਾਰਨ ਬਣ ਚੁੱਕਾ ਸੀ ਅਤੇ ਜਦੋਂ ਆਪ ਨੇ ਆਪਣੇ ਪੰਜਾਬ ਵਾਸੀਆਂ ਤੇ ਹੋ ਰਹੇ ਜ਼ੁਲਮ ਦੇ ਲਈ ਇੱਕ ਮਜ਼ਬੂਤ ਆਵਾਜ਼ ਬੁਲੰਦ ਕੀਤੀ ਤਾਂ ਪੁਲਿਸ ਅਤੇ ਸਰਕਾਰੀ ਏਜੰਸੀਆਂ ਦੇ ਹੱਥੋਂ ਅਤਿਆਚਾਰਾਂ ਅਤੇ ਜ਼ੁਲਮਾਂ ਦਾ ਸ਼ਿਕਾਰ ਹੋ ਰਹੇ ਭੋਲੇ ਭਾਲੇ ਅਤੇ ਨਿਰਦੋਸ਼ੇ ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਲਈ ਆਪ ਇੱਕ ਸਹਾਰੇ ਦੀ ਪਨਾਹਗਾਹ ਬਣ ਗਏ ਸਨ। ਆਪ ਦਾ ਲੋਕਾਂ ਦੇ ਦਿਲਾਂ ਵਿੱਚ ਆਪ ਦੀਆਂ ਨੇਕ ਨੀਤੀਆਂ ਕਾਰਨ ਇੰਨਾ ਸਤਿਕਾਰ ਹੋਣ ਲੱਗਾ ਕਿ ਆਪ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਲੋਕਾਂ ਵਿੱਚ ਇੱਕ ਮਸੀਹੇ ਵਜੋਂ ਮਸ਼ਹੂਰ ਹੋ ਗਏ। ਆਪ ਜੀ ਦੀ ਉੱਚੀ ਅਤੇ ਸੁੱਚੀ ਸੋਚ, ਨਰਮਦਿਲੀ ਭਾਵਨਾ ਅਤੇ ਸਾਦੀ ਜ਼ਿੰਦਗੀ ਜਿਉਣ ਦੇ ਢੰਗ ਦੀ ਹਰ ਪਾਸੇ ਪ੍ਰਸ਼ੰਸਾ ਹੋਣ ਲੱਗੀ। ਇਸ ਦੇ ਨਾਲ ਹੀ ਇੱਥੇ ਇਹ ਵੀ ਦੱਸਣਯੋਗ ਹੋਵੇਗਾ ਕਿ ਬਾਬਾ ਮਾਨੋਚਾਹਲ ਦੇ ਚਚੇਰੇ ਭਰਾ ਭਾਈ ਕਾਰਜ ਸਿੰਘ ਮਾਨੋਚਾਹਲ ਅਤੇ ਬਲਵਿੰਦਰ ਸਿੰਘ ਮਾਨੋਚਾਹਲ ਵੀ ਸਿੱਖ ਸੰਘਰਸ਼ ਵਿੱਚ ਜੂਝਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਗਏ ਸਨ। ਭਾਈ ਬਲਵਿੰਦਰ ਸਿੰਘ ਮਾਨੋਚਾਹਲ ਦਾ ਨਾਂ ਰਿਵੇਰੋ ਕਾਂਡ ਵਿੱਚ ਵੀ ਸ਼ਾਮਿਲ ਹੈ। ਫਰਵਰੀ ਉੱਨੀ ਸੌ ਤਰਾਨਵੇਂ ਦਾ ਮਹੀਨਾ ਆਪ ਜੀ ਦੀ ਸ਼ਹਾਦਤ ਦਾ ਪੈਗਾਮ ਲੈ ਕੇ ਆਇਆ, ਜਦੋਂ ਭਿੰਡਰਾਂਵਾਲਾ ਟਾਈਗਰ ਫੋਰਸ ਦੇ ਮੁਖੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਇੱਕ ਆਮ ਪੇਂਡੂ ਵਾਂਗ ਬਹੁਤ ਹੀ ਸਾਦੇ ਰੂਪ ਵਿੱਚ ਗਲ 'ਚ ਖੇਸੀ ਦੀ ਬੁੱਕਲ ਮਾਰ ਪਿੰਡ ਰਟੌਲ ਪੁੱਜੇ। ਸ਼ਾਮ ਸਾਢੇ ਚਾਰ ਵਜੇ ਦੇ ਕਰੀਬ ਆਪ ਆਪਣੇ ਟਿਕਾਣੇ ਤੇ ਆਰਾਮ ਕਰ ਰਹੇ ਸਨ। ਉਸ ਵਕਤ ਤਰਨਤਾਰਨ ਪੁਲਿਸ ਦੇ ਡੀਐਸਪੀ ਦਿਲਬਾਗ ਸਿੰਘ ਦੀ ਕਮਾਨ ਹੇਠ ਪੁਲਿਸ ਨੇ ਪੂਰੇ ਪਿੰਡ ਨੂੰ ਘੇਰਾ ਪਾ ਲਿਆ। ਪੁਲਿਸ ਉਸ ਘਰ ਵੱਲ ਵੱਧ ਰਹੀ ਸੀ ਜਿੱਥੇ ਆਪ ਠਹਿਰੇ ਹੋਏ ਸਨ। ਬਾਬਾ ਮਾਨੋਚਾਹਲ ਦੇ ਪੁਲਿਸ ਵੱਲੋਂ ਚਾਰੇ ਪਾਸਿਓਂ ਘਿਰ ਜਾਣ ਮਗਰੋਂ ਬਾਬਾ ਜੀ ਨੇ ਆਪਣੇ ਸ਼ਸਤਰਾਂ ਨੂੰ ਸੰਭਾਲਿਆ ਤੇ ਪੁਲਿਸ ਨੂੰ ਭਰਪੂਰ ਲਲਕਾਰ ਦੇ ਨਾਲ ਕਿਹਾ ਕਿ ਘਰ ਵਿੱਚ ਮੁਕਾਬਲਾ ਕਰਨ ਦਾ ਕੋਈ ਅਰਥ ਨਹੀਂ ਹੈ, ਜੇ ਮਰਦ ਹੋ ਤਾਂ ਮੈਦਾਨ ਵਿੱਚ ਆ ਜਾਓ। ਅਸਲ ਵਿੱਚ ਬਾਬਾ ਮਾਨੋ ਚਾਹਲ ਘਰ ਵਿੱਚ ਮੁਕਾਬਲਾ ਕਰਕੇ ਘਰ ਵਿੱਚ ਮੌਜੂਦ ਨਿਰਦੋਸ਼ਾਂ ਦਾ ਪੁਲਿਸ ਹੱਥੋਂ ਕੋਈ ਨੁਕਸਾਨ ਨਹੀਂ ਕਰਵਾਉਣਾ ਚਾਹੁੰਦੇ ਸਨ। ਸੋ ਆਪ ਜੈਕਾਰੇ ਛਡਾਉਂਦੇ ਹੋਏ ਬਾਹਰ ਨਿਕਲ ਕੇ ਮੱਕੀ ਦੇ ਖੇਤ ਵੱਲ ਵੱਧ ਰਹੇ ਸਨ ਕਿ ਸੁਰੱਖਿਆ ਬਲਾਂ ਨੇ ਤਾਬੜਤੋੜ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਅੱਗੋਂ ਬਾਬਾ ਮਾਨੋ ਚਾਹਲ ਨੇ ਵੀ ਮੋੜਵੀਆਂ ਗੋਲੀਆਂ ਚਲਾ ਕੇ ਜਵਾਬ ਦਿੱਤਾ, ਪਰ ਸਮਾਂ ਦਿਨ ਦਾ ਸੀ ਅਤੇ ਰੋਸ਼ਨੀ ਕਾਫੀ ਸੀ, ਇਸ ਦੇ ਨਾਲ ਮੋਰਚੇ ਦੀ ਕੋਈ ਆੜ ਵੀ ਨਹੀਂ ਸੀ। ਸੋ ਇਸ ਅਣਖੀਲੇ ਜਰਨੈਲ ਵੱਲੋਂ ਅੱਜ ਦੇ ਦਿਨ ਦੇ ਇਤਿਹਾਸ ਨੂੰ ਅਮਰ ਕਰਦਿਆਂ ਹੋਇਆਂ ਜੂਝ ਕੇ ਅਠਾਈ ਫਰਵਰੀ ਦਿਨ ਐਤਵਾਰ ਉੱਨੀ ਸੌ ਤਰਾਨਵੇਂ ਨੂੰ ਸ਼ਹੀਦੀ ਦਾ ਜਾਮ ਪੀਤਾ। ਆਪ ਨੇ ਭਾਰਤ ਸਰਕਾਰ ਦੀ ਪੁਲਿਸ ਅੱਗੇ ਆਤਮ ਸਮਰਪਣ ਕਰ ਦੇਣ ਦੀ ਪੇਸ਼ਕਸ਼ ਨੂੰ ਇਹ ਕਹਿ ਕੇ ਠੁਕਰਾ ਦਿੱਤਾ, ਮੈਂ ਤੁਹਾਡੇ ਅੱਗੇ ਸਮਰਪਣ ਦੇ ਨਾਲੋਂ ਇੱਕ ਜੁਝਾਰੂ ਦੀ ਮੌਤ ਮਰ ਜਾਣ ਨੂੰ ਤਰਜੀਹ ਦੇਵਾਂਗਾ। ਸੋ ਅੱਜ ਦੇ ਦਿਨ ਅਠਾਈ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਆਪ ਨੇ ਜੰਗ ਦੇ ਮੈਦਾਨ ਵਿੱਚ ਜੂਝਦਿਆਂ ਹੋਇਆਂ ਉਸ ਮੌਤ ਨੂੰ ਗਲ ਲਾਇਆ ਜਿਸ ਦੀ ਹਰ ਜੁਝਾਰੂ ਕਾਮਨਾ ਕਰਦਾ ਹੈ। ਸੋ ਸੰਗਤ ਜੀ, ਇਹ ਸੀ Baba Gurbachan Singh manochahal ਜੀ ਦਾ ਜਨਮ ਅਤੇ ਸ਼ਹਾਦਤ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਖਾਸ ਕਰ ਅੱਜ ਦੀ ਨੌਜਵਾਨ ਪੀੜ੍ਹੀ ਨਾਲ, ਜਿਨ੍ਹਾਂ ਨੂੰ ਆਪਣੇ ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਬਾਰੇ ਪਤਾ ਲੱਗ ਸਕੇ। ਅਤੇ ਆਪ ਜੀ ਅੱਗੇ ਇੱਕ ਬੇਨਤੀ ਹੈ ਕਿ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਆਪਣਾ ਇਹ ਚੈਨਲ ਜ਼ਰੂਰ ਫੋਲੋ ਕਰਿਓ। ਸਾਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।